ਹਰਿਆਣਾ ਦੇ ਖੱਟਰ ਸਰਕਾਰ ਕਹਿ ਰਹੀ ਆ ਇਹ ਟਰਾਲੀਆਂ ਕਿਉਂ ਲੈ ਕੇ ਆਉਂਦੇ ਆ। ਹੁਣ ਅਸੀਂ ਵੇ- ਵੇਖਾਂਗੇ ਭਲਾ ਵੀ ਉਹ ਉਹਨਾਂ ਨੂੰ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ। ਲੜਾਈ ਹੋਸ਼ ਦੇ ਨਾਲ ਤੇ ਜੋਸ਼ ਨਾਲ ਨਹੀਂ, ਲੜਾਈ ਜਿਹੜੀ ਆ ਬਿਲਕੁਲ ਹੋਸ਼ ਦੇ ਨਾਲ ਲੜਨੀ ਆ। ਸਾਡੇ ਕੋਲ ਕੁਝ ਨਹੀਂ ਆ, ਕੋਈ ਬਰੂਦ ਨਹੀਂ ਹੈਗਾ। ਆ ਇੱਕ ਝੰਡਾ, ਇੱਕ ਡੰਡਾ, ਡੰਡੇ ਦੇ ਆਸਰੇ ਅਸੀਂ ਲੜਨਾ ਵਾ।
ਇਹ ਸੀਲ ਕਰਿਆ ਜਿਹੜਾ ਇਹਨਾਂ ਨੇ ਬੈਰੀਕੇਟਿੰਗ ਆ, ਇਹ ਤਿੰਨ ਸੌ ਮੀਟਰ ਏਰੀਆ ਸਾਡੇ ਚ ਆ ਕੇ ਕਰੀ ਵੀ ਆ। Punjab ਸਰਕਾਰ ਦਾ ਫਰਜ਼ ਤਾਂ ਇਹਨਾਂ ਤੇ ਕੇਸ ਦਰਜ ਕਰਾਉਣਾ। ਕਦੇ ਅੱਤਵਾਦੀ ਦਾ ਹੁੰਦੀ ਆ, ਕਦੇ ਕੁਛ ਦਾ ਹੁੰਦੀ ਆ, ਤੇ ਫਿਰ ਪਾਕਿਸਤਾਨ ਦੇ ਬਾਰਡਰ ਤੋਂ ਇੰਨਾ ਕੁਛ ਆਉਣ ਦਾ ਡਰ ਆ, ਚਾਈਨਾ ਬਾਰਡਰ ਤੋਂ ਆਉਣ ਦਾ ਡਰ ਆ, ਉੱਥੇ ਕਿਉਂ ਨਹੀਂ ਬੈਰੀਕੇਡ ਲਾਏ ਇੱਥੇ?
ਅਸੀਂ ਤਾਂ ਇੱਕ ਕਿਸਾਨ ਵਾਂ, ਅਸੀਂ ਕਿਰਤ ਕਰਨ ਵਾਲੇ ਆ, ਅਸੀਂ ਪੂਰੇ ਪ- ਦੇਸ਼ ਦਾ ਢਿੱਡ ਭਰਦੇ ਆ ਤੇ ਸਾਡੇ ਉੱਤੇ ਇਹਨਾਂ ਨੇ ਇੰਨੀ ਹੱਤਿਆ ਕਰਨੀ ਕਿਉਂ ਕੀਤੀ ਆ?
ਇੱਥੇ ਸਾਡੇ ਤੇ ਤਾਂ ਆਪਣੇ ਬੰਦਿਆਂ ਤੋਂ ਇੰਨਾ ਡਰ ਨਹੀਂ ਆ, ਸੈਂਟਰ ਸਰਕਾਰ ਵੀ ਆ, ਖੱਟਰ ਸਰਕਾਰ ਵੀ, ਵੀ ਜਿਸ ਤਰ੍ਹਾਂ ਕਿਤੇ ਅਸੀਂ ਅੱਤਵਾਦੀ ਹੁੰਦੇ ਹਾਂ, ਖਬਰ ਨਹੀਂ ਕਿੱਡਾ ਕੁ ਤਕੜਾ ਹਮਲਾ ਕਰ ਦਾਂਗੇ। ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਆ, ਵੀ ਜਦੋਂ ਇਹਨੂੰ ਬੈਰੀਕੇਡਾਂ ਨੂੰ ਤੋੜਨਗੇ, ਲਖਣਗੇ ਤਾਂ ਅਸੀਂ ਫਾਇਰ ਕਰਾਂਗੇ ਤੇ ਲੋਕ ਮਰਨਗੇ, ਅਸੀਂ ਕਹਿ ਦਾਂਗੇ ਵੀ ਸਾਡੀ ਪੁਲਿਸ ਤੇ ਹਮਲਾ ਕਰਤਾ ਵੀ ਇਹਨਾਂ ਨੇ, ਤਾਂ ਕਰਕੇ ਸਾਨੂੰ ਫਾਇਰ ਕਰਨਾ ਪਿਆ। ਤੇ ਇਹ ਤਾਂ ਟਰੈਕਟਰ ਤੋਂ ਐਂ ਡਰ ਰਹੇ ਨੇ ਜਿਸ ਤਰ੍ਹਾਂ ਕਿਤੇ ਇਹਨਾਂ ਦਾ ਪਾਕਿਸਤਾਨ ਵਾਲੇ ਟੈਂਕ ਤੋਂ ਨਹੀਂ ਡਰਦੇ ਜਿਹਨੇ। ਹੁਣ ਅੰਬਾਨੀ ਦਾ ਅਡਾਨੀ ਦਾ ਹੈ ਨੌ ਸੌ ਕਰੋੜ ਰੁਪਇਆ ਮਾਫ ਕਰਤਾ, ਜ਼ਿਮੀਂਦਾਰ ਦਾ ਤਾਂ ਦੋ ਲੱਖ ਰੁਪਏ ਮੰਗ ਰਹੇ ਨੇ ਕਿਸਾਨ।
ਸਾਡੀਆਂ ਗੱਡੀਆਂ ਦਾ ਦੁੱਖ ਲੱਗਦਾ ਵੀ ਗੱਡੀਆਂ ਲਈਆਂ ਇਹਨਾਂ ਨੇ। ਅਸੀਂ ਆਪਣੀ ਖੇਤੀ ਕਰਦੇ, ਕੀ ਗੱਲ ਅਸੀਂ ਗੱਡੀ ਨਹੀਂ ਲੈ ਸਕਦੇ? ਸਾਡਾ ਹੱਕ ਨਹੀਂ ਹੈਗਾ ਜੀਣ ਦਾ। ਕਦੀ ਕਹਿੰਦੇ ਪੀਜੇ ਖਾਂਦੇ ਆ, ਕਦੀ ਕਹਿੰਦੇ ਬਦਾਮ ਖਾਂਦੇ। ਕੀ ਗੱਲ ਸਾਡੇ ਤੁਹਾਨੂੰ ਜ਼ਿਆਦਾ ਚੰਗਾ ਲੱਗਦਾ ਵਾ ਕੀ ਪੀਜੇ ਜਿਹੜੇ ਆ?
ਤੇ ਅਸੀਂ ਜੀ ਆਪਾਂ ਹੱਕ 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 ਦੇ ਸੱਚ ਦੀ ਲੜਾਈ ਇੱਥੇ ਲੜਨ ਵਾਸਤੇ ਆਏ ਆ। ਇਹ ਸਾਡੇ ਤੇ ਬੰਬ ਤੇ ਗੋਲੀਆਂ ਮਾਰਦੇ ਨੇ। ਸੋ ਜਿੰਨਾ ਚਿਰ ਵੀ ਬਹਿਣਾ ਪਏ ਆਪਾਂ ਇੱਥੇ ਬੈਠਾਂਗੇ, ਆਪਣਾ ਹੱਕ ਦੀ ਸੱਚ ਦੀ ਲੜਾਈ ਲੈ ਕੇ, ਇਨਸਾਫ ਲੈ ਕੇ ਫੇਰ ਵਾਪਸ ਪਰਤਾਂਗੇ।
ਅਠਾਰਾਂ ਉੱਨੀ ਬੰਦੇ ਤਾਂ ਗੁਜਰਾਤ ਦੇ ਨੇ ਜਿਹੜੇ ਭਗੌੜੇ ਹੋਏ ਵੇ ਨੇ, ਮੋਦੀ ਉਹਨਾਂ ਨੂੰ ਤਾਂ ਫੜ ਨਹੀਂ ਰਿਹਾ। ਆ ਛੋਟੇ ਛੋਟੇ ਬੰਦਿਆਂ ਤੇ ਜਿਹੜੇ ਜ਼ਿਮੀਂਦਾਰ ਨੇ, ਕਦੇ ਕਿਸੇ ਨੇ ਬੈਂਕ ਦਾ ਕਰਜ਼ਾ ਨਹੀਂ ਮੋੜਿਆ, ਚੱਲ ਬਈ ਤੂੰ ਈਡੀ ਦੀ ਰੇਡ ਮਾਰ ਦੋ ਵੀ ਇਹਦੇ ਪਰ ਆਮਦਨ ਕਿੱਥੇ ਤੇ ਆ ਰਹੀ ਹੈ ਇਹਨੂੰ, ਠੀਕ ਹੈ ਨਾ।
ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, Punjab ਹਰਿਆਣਾ ਦੀ ਸਰਹੱਦ ਹੈ ਜਿੱਥੇ।